ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈ ਮੇਰਾ ਫਾਈਨਲ ਐਗਜ਼ਾਮ ਤੇ ਲਾਸਟ ਹੈ ਇਹ ਐਗਜ਼ਾਮ, ਠੀਕ ਆ। ਤੇ ਬਸ ਹੁਣ ਮੈਂ ਚੱਲਿਆ ਦੇਣ ਐਗਜ਼ਾਮ, ਠੀਕ ਆ। ਐਂਡ ਮੈਨੂੰ ਨਹੀਂ ਲੱਗਦਾ ਅੱਜ, ਮਤਲਬ ਕੀ ਦੱਸਾਂ, ਬਸ ਮਤਲਬ ਥੋੜ੍ਹਾ ਮੈਂ ਨਰਵਸ ਹਾਂ ਤੇ ਕਿਉਂਕਿ ਲਾਸਟ ਐਗਜ਼ਾਮ ਆ ਤੇ ਘੱਟ ਵੱਧ ਹੀ ਆਉਂਦਾ ਆ ਪੇਪਰ ਇਸ ਵਾਰ। ਤੇ ਬਾਕੀ ਦੇਖਦੇ ਹਾਂ, ਹੋਪ ਸੋ ਪਰਮਾਤਮਾ ਆਪਣੇ ਨਾਲ ਹੋਵੇ ਤੇ ਆਪਣਾ ਪੇਪਰ ਵਧੀਆ ਜਾਵੇ, ਠੀਕ ਆ। ਤੇ ਮੈਂ ਵਲੋਗ 'ਚ ਬਣੇ ਰਹੋ ਹਨਾ, ਆਪਾਂ ਅੱਗੇ ਅੱਗੇ ਚੱਲਦੇ ਹਾਂ, ਕਰਦੇ ਹਾਂ ਕੋਈ ਨਾ ਕੋਈ ਹਿੱਲਾ, ਲਗਾਉਂਦੇ ਹਾਂ ਜੁਗਾੜ ਤੇ ਪੇਪਰ ਕਰਕੇ ਆਵਾਂਗੇ ਸਿਰਾ ਤੋਂ ਸਿਰਾ, ਤੇ ਨਾਲ ਬਣੇ ਰਹੋ ਬਸ, ਠੀਕ ਆ। ਤੇ ਆਪਣੇ ਕੋਲ ਜੋਸ਼ੀ ਆ ਜਾਊਗਾ ਥੋੜੇ ਟਾਈਮ ਤੱਕ, ਜਾਂ ਫਿਰ ਜੋਸ਼ੀ ਮੈਨੂੰ ਲੈਣ ਹੀ ਆ ਜਾਊਗਾ ਕਾਲਜ ਦੇ ਵਿੱਚ, ਫਿਰ ਆਪਾਂ ਜੋਸ਼ੀ ਨਾਲ ਜਾਵਾਂਗੇ ਕਿਤੇ ਗੇੜੀ ਮਾਰਨ। ਤੇ ਤੁਹਾਨੂੰ ਪਤਾ ਹੀ ਆ ਜੋਸ਼ੀ ਉਰਫ ਕੰਟੈਂਟ, ਤੇ ਜੋਸ਼ੀ ਨਾਲ ਹੋਊਗਾ ਕੰਟੈਂਟ ਤਾਂ ਬਣੂਗਾ ਹੀ ਬਣੂਗਾ। ਤੇ ਜੋਸ਼ੀ ਨੂੰ ਫੋਨ ਕਰਾਂਗੇ ਕਿ ਉਹ ਆਪਣੇ ਕੋਲ ਆ ਜਾਵੇ ਤੇ ਤੁਹਾਨੂੰ ਅੱਗੇ ਅੱਗੇ ਮਿਲਦੇ ਹਾਂ, ਠੀਕ ਆ। ਤਦ ਤੱਕ ਲਈ ਲਾਈਕ ਕਰ ਲਓ, ਠੀਕ ਆ, ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਤੇ ਬਣੇ ਰਹੋ ਮੇਰੇ ਨਾਲ। ਅਸੀਂ ਆ ਗਏ ਸੀ ਕਾਲਜ, ਅਸੀਂ ਆਏ ਹਾਂ ਹੈਰੀ ਤੇ ਵੰਸ਼ ਦੇ ਨਾਲ।
ਸਹੀ ਗੱਲ
ਤੇ ਆਹ ਬਾਈ ਨੂੰ ਐਮ ਬੀ ਏ ਤੇ ਐਮ ਬੀ ਬੀ ਐਸ ਦੇ ਵਿੱਚ ਫਰਕ ਨਹੀਂ ਪਤਾ ਸਾਰੇ ਨੂੰ, ਇਹਨੂੰ ਲੱਗਦਾ ਪਿਆ ਕਿ ਮੈਂ ਐਮ ਬੀ ਏ ਕਰਕੇ ਡਾਕਟਰ ਬਣ ਜਾਊਂਗਾ।
ਬ్రో, ਆਈ ਨੌਲੇਜ ਜ਼ਿਆਦਾ ਥੋੜੀ ਜਿਹੀ ਆਪਾਂ ਨੌਲੇਜ
ਹਾਂ ਹਾਂ, ਨੌਲੇਜ ਜ਼ਿਆਦਾ ਆ। ਕਿਉਂ? ਕਿਉਂਕਿ ਇਹਨੇ ਬੀ ਏ ਵੀ
ਇਹ ਜੋ ਕਿੰਨੀਆਂ ਸਪਲੀਆਂ ਨੇ ਗਿਣ ਕੇ ਤੂੰ ਦੱਸ ਕਰ ਜੋੜੀ
ਪੰਦਰਾਂ
ਬਸ ਕਰ ਥੋੜੀ
ਨਾ ਘੱਟ ਨਾ ਵੱਧ, ਸਿੱਧਾ ਪੰਦਰਾਂ ਸਪਲੀਆਂ ਨੇ ਇਹਦੀਆਂ।
ਆ ਜਾਂਦੀ ਆ।
ਦੇ ਇੱਥੇ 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 ਛਾਂ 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 'ਚ ਖੜ ਕੇ ਆਪਾਂ ਵਲੋਗ ਕਰਦੇ ਹਾਂ, ਦੇਖ।
ਓਕੇ ਬ్రో,
ਹਾਂ, ਛਾਂ 'ਚ ਖੜ ਕੇ ਵਲੋਗ ਕਰਦੇ ਹਾਂ। ਤੇ ਆਪਾਂ ਗੱਲ ਕੀ ਕਰ ਰਹੇ ਸੀ ਕਿ ਜਿਹਦੇ ਕਰਕੇ ਮੈਂ ਕੈਮਰਾ ਔਨ ਕਰਿਆ ਵਾ,
ਆਪਾਂ ਗੱਲ ਕਰ ਰਹੇ ਸੀਗੇ,
ਆਪਾਂ ਗੱਲ ਕਰ ਰਹੇ ਸੀ ਜ਼ਿਆਦਾ ਪੜ੍ਹਿਆ ਲਿਖਿਆ ਕਿਹੜਾ, ਉਹ ਤਾਂ ਹੈਗਾ ਹੀ।
ਉਹ ਤਾਂ ਦੇਖ ਮੈਂ ਹੈਗਾ, ਉਹ ਤਾਂ ਆਂਦੇ ਦੀ ਗੱਲ ਹੈ।
ਹਾਂ,
ਹੁਣੇ ਆਪਾਂ ਕੋਈ ਗੱਲ ਕਰ ਰਹੇ ਸੀ, ਮੈਂ ਤਾਂ ਕੈਮਰਾ ਓਪਨ ਕਰਿਆ। ਜਲਦੀ ਗੱਲ ਕਰੋ ਕਿਉਂਕਿ ਇਹ 'ਚ ਮਜ਼ਾਕ ਹੀ ਸੀ ਕੁਛ।
ਗੱਲ ਭੁੱਲ ਗਏ।
ਸਪਲੀਆਂ ਯਾਰ ਘਟ ਗਿਆ ਥੋੜੀ ਜ਼ਿਆਦਾ ਲੈ ਕੇ ਆਉਣੀ ਆ ਫਿਰ ਹੋਰ ਕੀ।
ਉਹ ਉਹ ਤਾਂ ਛੱਡ ਛੱਡ, ਕੋਈ ਨਹੀਂ, ਸਪਲੀਆਂ ਛਪਲੀਆਂ ਛੱਡ, ਕੋਈ ਗੱਲ ਸੀ ਯਾਰ,
ਹਾਂ,
ਐਮਬੀਬੀ ਦੇ ਐਮਬੀਬੀਐਸ ਸੀ।
ਉਹ ਵੀ ਹੋ ਗਈ ਸਾਲਿਆ, ਤਾਂ ਦੱਸਤੀ ਬਸ ਇੰਨੀ ਕੀ ਗੱਲ ਸੀ ਜੀ।
ਹੂੰ ਜਾਦੂ
ਆਹ ਉਹ ਤੁਸੀਂ ਦੱਸਿਓ ਮੈਨੂੰ ਇੱਕ ਮਿੰਟ, ਮੈਂ ਐਨਕਾਂ ਪਾਵਾਂ।
ਭਾਈ ਸਾਡਾ ਯਾਰ ਦੇਖੋ ਤੁਸੀਂ, ਐਨਕਾਂ ਲਾ ਕੇ ਦੇਖਿਓ, ਸਹੀ ਲੱਗਦਾ।
ਬਈ ਐਨਕਾਂ ਲਾ ਕੇ ਬੰਦਾ ਸੋਹਣਾ ਲੱਗਦਾ।
ਹਾਂਜੀ, ਮੈਨੂੰ ਦੱਸਿਓ ਤੁਸੀਂ, ਮੈਂ ਜਾਦੂ ਲੱਗਦਾ ਪਿਆ?
ਦੇਖੋ ਬਾਈ, ਇਹ ਕੋਈ ਮਿਲ ਗਿਆ ਤਾਂ ਜਾਦੂ ਲੱਗਦਾ ਨਾ, ਦੇਖੋ ਲੱਗ ਰਿਹਾ ਨਾ, ਕਮੈਂਟਾਂ 'ਚ ਦੱਸਿਓ।
ਜੇ ਨਹੀਂ ਤੁਸੀਂ ਕਮੈਂਟਾਂ 'ਚ ਦੱਸਿਓ, ਜੇ ਸੋਹਣਾ ਲੱਗਦਾ ਤਾਂ ਦੱਸਿਓ, ਜੇ ਜੇ ਜਾਦੂ ਲੱਗਦਾ ਤਾਂ ਤਾਂ ਵੀ ਦੱਸ ਦਿਓ, ਕੋਈ ਚੱਕਰ ਨਹੀਂ।
ਹਾਂ,
ਬਸ ਗਾਲ ਨਾ ਦਿਓ।
ਕਿ ਨਹੀਂ ਤਾਂ ਐਨਕ ਤੋੜ ਦਾਂਗੇ, ਨਹੀਂ ਤਾਂ ਐਨਕ ਤੋੜ ਦਾਂਗੇ ਜੀ।
ਨਹੀਂ ਨਹੀਂ, ਐਨਕ ਐਨਕ ਮੰਗਵੀਂ ਆ।
ਜੋ ਮਰਜ਼ੀ ਹੋ ਜਾ ਹੋ ਜਾਵੇ ਵੀਰੇ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ ਹੈ।
ਹਾਂ, ਗਾਲ ਨਹੀਂ ਕੱਢਣੀ। ਉਹ ਐਕਚੁਅਲੀ ਮੈਂ ਜਿੰਨੀ ਮਰਜ਼ੀ ਗਾਲਾਂ ਕੱਢਾਂ, ਤੁਸੀਂ ਨਹੀਂ ਗਾਲ ਕੱਢ ਸਕਦੇ ਹੈਗੇ। ਮੈਨੂੰ ਸਾਡੇ ਸਾਰੇ ਲੋਕ ਕਹਿੰਦੇ ਨੇ, ਕਹਿੰਦੇ ਵਲੋਗ ਸਟਾਰਟ ਪਹਿਲਾਂ ਬਾਅਦ ਚ ਹੁੰਦਾ, ਪਹਿਲਾਂ ਤੇਰੀਆਂ ਗਾਲਾਂ ਟੂੰ ਟੂੰ ਦੀ ਆਵਾਜ਼ ਵਿੱਚ ਜ਼ਿਆਦਾ ਆਉਂਦੀ ਆ।
ਕਿਉਂਕਿ ਹਾਂ, ਕਿਉਂਕਿ ਜ਼ਿਆਦਾ ਪੜ੍ਹਿਆ ਲਿਖਿਆ ਤੂੰ ਗਾਲਾਂ ਕੱਢ ਸਕਦਾ।
ਮੈਂ ਕੱਢ ਸਕਦਾ ਆ, ਮੈਂ ਐਮ ਬੀ ਏ ਕਰੀ ਆ।
ਹਾਂ, ਐਜ ਐਜੂਕੇਟ ਪਰਸਨ।
ਹਾਂ, ਐਜੂਕੇਟਡ ਪਰਸਨ ਆ, ਐਜੂਕੇਟ।
ਹਾਂ ਬ੍ਰੋ ਬ੍ਰੋ ਜਾ
ਹਾਂ,
ਉਹ ਤਾਂ ਇਹ ਪੰਦਰਾਂ ਸਪਲੀਆਂ ਨੇ ਵੀਰੇ।
ਇਹ ਵੀ ਹੈ, ਇਹ ਵੀ ਹੈ, ਇਹ ਵੀ ਇਹ ਵੀ ਹੈ।
ਜ਼ਿਆਦਾ ਪੜ੍ਹੇ ਲਿਖੇ।
ਤੇ ਬਸ ਹੁਣ ਅਸੀਂ ਇਹ ਮਤਲਬ ਕਿ ਏ ਐਸ ਕਾਲਜ ਆ ਤੇ ਇਹ B A M A department ਆ ਇਹ, ਤੇ ਆਪਣਾ ਬੈਕ ਸਾਈਡ ਤੇ ਆ ਕਾਲਜ ਹਨਾ, ਤੇ ਜਿੱਥੇ ਮੇਰਾ ਐਗਜ਼ਾਮ ਆ। ਤੇ ਹੁਣ ਮੈਂ ਉੱਥੇ ਜਾਊਂਗਾ ਤੇ ਉੱਥੇ ਜਾ ਕੇ ਨਹੀਂ ਮੈਂ ਵਲੋਗ ਬਣਾਉਣਾ ਹੈਗਾ ਕਿਉਂਕਿ ਇਹਨਾਂ ਨੇ ਸਾਰਿਆਂ ਨੇ ਚੱਲ ਜਾਣਾ ਹੁਣ ਮੈਨੂੰ ਛੱਡ ਕੇ। ਤੂੰ ਮੈਥੋਂ ਦੂਰ ਹੋ ਜਾਣਾ, ਤੈਨੂੰ ਗੈਰਾਂ ਨੇ ਲੈ ਜਾਣਾ।
ਕੋਈ ਨੀ, ਦੁਬਾਰਾ ਆਵਾਂਗੇ, ਦੁਬਾਰਾ ਆਵਾਂਗੇ।
ਨੇ ਲੈ।
ਇਹ ਕੱਟ ਦਿੱਤਾ ਜਾਵੇ, ਟੀ ਟੀ ਬਦਲਤੀ ਜਾਵੇ।
ਭਾਜੀ ਗੈਪ, ਭਾਜੀ ਗੈਪ ਘੱਟ ਦਿਆ ਕਰੋ, ਗੈਪ ਘੱਟ ਜ਼ਿਆਦਾ ਦੇ ਦਿਓ।
ਠੀਕ ਹੈ, ਡਨ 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 ਡਨ, ਗੈਪ ਘੱਟ ਦਵਾਂਗੇ, ਗੈਪ ਘੱਟ ਦਵਾਂਗੇ। ਇੱਕ ਟਾਈਮ ਸੀਗਾ ਲੋਕੀ ਐਵੇਂ ਵੀਡੀਓ ਬਣਾਉਂਦੇ ਜਾਂਦੇ ਸੀ, ਮੈਂ ਸਾਈਡ ਤੇ ਬੈਠਾ ਗਾਲਾਂ ਕੱਢਦਾ ਸੀ, ਕੈਸੇ ਇਹ ਨੇ ਉਹ ਨੇ।
ਹੂੰ ਹੁਣ ਆਪਾਂ ਨੂੰ ਲੋਕੀ ਆਪਾਂ ਨੂੰ ਲੋਕੀ ਲੋਕੀ ਸਨਮਾਨ ਦਿੰਦੇ ਨੇ।
ਹੁਣ ਹੁਣ ਆਪਾਂ ਨੂੰ ਕਹਿੰਦੇ ਨੇ ਲੋਕੀ। ਹਾਂ, ਪਹਿਲਾਂ ਮੈਂ ਲੋਕਾਂ ਨੂੰ ਸਨਮਾਨ ਦਿੱਤਾ, ਹੁਣ ਲੋਕੀ ਮੈਨੂੰ ਸਨਮਾਨ ਦਿੰਦੇ ਨੇ, ਪਰ ਕੋਈ ਚੱਕਰ ਨਹੀਂ ਹੈ ਲੋਕੀ,
ਹਾਂ, ਲੋਕੀ ਦਾ।
ਹਨਾ, ਸਹੀ ਹੈ ਨਾ?
ਹਾਂ।
ਹਾਂ, ਤੁਹਾਨੂੰ ਅੱਗੇ ਅੱਗੇ ਮਿਲਦੇ ਹਾਂ ਹੁਣ ਆਪਾਂ। ਆਹ ਦੇਖ, ਜਿੱਧਰ ਨੂੰ ਅਸੀਂ ਜਾ ਰਹੇ ਹਾਂ ਉਹ ਸਾਹਮਣੇ ਅਸੀਂ ਆਪਦੀ ਗੱਡੀ ਖੜਾਈ ਹੋਈ ਆ, ਤੇ ਬਸ ਉੱਥੋਂ ਗੱਡੀ ਚੱਕਾਂਗੇ ਤੇ ਜਾਵਾਂਗੇ। ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ। ਤੇ ਮੈਂ ਤੁਹਾਡਾ ਆਪਣਾ ਨਮਨ, ਨਮਨ ਪੈਕਰਸ ਖੰਨਾ ਤੋਂ, ਤੇ ਇਹ ਵੰਸ਼ਿਕ ਵਿਲਾ ਨਰੋਤਮ ਨਗਰ ਖੰਨੇ ਵਾਲਾ। ਤੇ ਜਿੱਦਾਂ ਕਿੱਦਾਂ ਅਸੀਂ ਅੱਜ ਤੁਹਾਡੇ ਰੂਬਰੂ ਹੋਏ ਆ ਤੁਹਾਨੂੰ ਦਿਖਾਉਣ ਲਈ, ਆਪਣਾ ਦਿਨਚਰਿਆ ਦੱਸਣ ਲਈ, ਅਸੀਂ ਦੱਸਣਾ ਚਾਹਾਂਗੇ ਕਿ ਸਾਡਾ ਵਲੌਗ ਅੱਜ ਅਸੀਂ ਤਾਂ ਸ਼ੁਰੂ ਕੀਤਾ ਥੋੜਾ ਜਿਹਾ ਲੇਟ, ਕਿਉਂਕਿ ਇਹ ਤੋਂ ਪਹਿਲਾਂ ਸਾਨੂੰ ਉੱਠਦੇ ਸਾਰ ਸਰਪ੍ਰਾਈਜ਼ ਮਿਲਿਆ। ਜਿਹੜੇ ਟਾਈਮ ਜਿਹੜੇ ਟਾਈਮ ਮੈਂ ਸੁਪਨੇ ਵਿੱਚ ਚੰਗੇ ਚੰਗੇ ਖਾਬ ਸੋਚ ਰਿਹਾ ਸੀ।
ਕੀ ਸਰਪ੍ਰਾਈਜ਼ ਸੀ? ਪਹਿਲਾਂ ਰੁਕੋ, ਨਹੀਂ ਨਹੀਂ, ਉਹ ਤਾਂ ਹੈ, ਤੁਸੀਂ ਇੱਕ ਵਾਰ ਚ ਨਹੀਂ ਐਵੇਂ ਜਾਣਾ ਹੈਗਾ, ਆਪਾਂ ਤੁਹਾਡਾ ਇੰਟਰਵਿਊ ਲੈ ਰਹੇ ਹਾਂ, ਉਵੇਂ ਆਪਾਂ ਗੱਲ ਕਰਨੀ ਹੈ।
ਅੱਛਾ, ਓਕੇ, ਹਾਂਜੀ ਹਾਂਜੀ ਹਾਂਜੀ, ਲਓ
ਤੇ ਹਾਂਜੀ, ਤੁਸੀਂ ਰੁਕੋ, ਬੈਲਟ ਨਾਲ ਇੰਟਰਵਿਊ ਲਵਾਂਗੇ।
ਇੰਟਰਵਿਊ। ਹੂੰ
ਹਾਂਜੀ, ਤੁਸੀਂ ਇਹ ਦੱਸੋ ਕਿ ਅੱਜ ਜਦ ਤੁਸੀਂ ਸੁੱਤੇ ਹੋਏ ਸੀ ਤਾਂ I think ਸ਼ਾਇਦ ਤੁਹਾਨੂੰ ਫੋਨ ਆਇਆ, ਤੇ ਫੋਨ ਤੇ ਕੀ ਕਿਹਾ ਗਿਆ ਸੀਗਾ ਦਰਸ਼ਕਾਂ ਨੂੰ ਪਲੀਜ਼ ਦੱਸੋ।
ਹਾਂ ਹਾਂ ਦੇਖੋ ਜੀ, ਮੈਂ ਇੱਕਦਮ ਸੁੱਤਾ ਪਿਆ, ਮੈਂ ਰਾਤ ਨੂੰ ਕੂਕ ਸੁੱਤਾ ਪਿਆ, ਥੱਕਿਆ ਹਾਰਿਆ, ਬੇਬਸ, ਲਾਚਾਰ।
ਹਾਂਜੀ, ਅੱਛਾ, ਹਾਂਜੀ ਹਾਂਜੀ, ਖੱਬੇ ਤੋਂ ਮੁੜਨਾ ਸੀ, ਵੈਸੇ ਕੋਈ ਦਿੱਕਤ ਨਹੀਂ ਹੈਗੀ, ਫਿਰ ਆਪਾਂ ਖੜਾ ਲੈਂਦੇ ਆ ਨਾ ਕਿਤੇ, ਐਵੇਂ ਕੈਮਰਾ ਹਿਲਦਾ ਆ।
ਹਾਂ, ਗੱਲ ਲੰਬੀ ਹੋ ਗਈ ਥੋੜੀ ਤੇ ਕੋਈ ਨਹੀਂ ਕੋਈ ਨਹੀਂ, ਉਹ ਮਹਿੰਗੇ ਕੈਮਰੇ ਨੇ। ਤੇ ਮੈਂ ਸੁੱਤਾ ਪਿਆ ਸੀਗਾ, ਇੱਕਦਮ ਮੈਨੂੰ ਕਾਲ ਆਉਂਦੀ ਹੈ ਮੇਰੇ ਫਾਦਰ ਸਾਹਿਬ ਦੀ, ਕਹਿੰਦੇ ਵੀ ਵੀ ਆਪਣੇ ਜਿਹੜੀ ਗੱਡੀ ਆ, ਵੀ ਇੱਕ ਬੰਦਾ ਫੜਿਆ ਆ ਉਹਨਾਂ ਨੇ ਜਿਹੜਾ ਆਪਣੀ ਗੱਡੀ ਦੀ ਝਰੀਟਾਂ ਮਾਰ ਰਿਹਾ ਸੀਗਾ।
ਅੱਛਾ, ਠੀਕ ਆ, ਹਾਂ, ਇੱਥੇ ਖੜਾ ਲਓ, ਇੱਥੇ ਖੜਾ ਲਓ। ਅੱਛਾ,
ਤੇ ਮੈਂ ਕਿਹਾ ਜੀ ਮੈਂ ਕੁਛ ਨਹੀਂ ਕੀਤਾ, ਮੈਂ ਮੂੰਹ ਨਹੀਂ ਧੋਤਾ, ਕੁਛ ਨਹੀਂ ਕੀਤਾ, ਮੈਂ ਕੱਪੜੇ ਪਾਏ, ਮੈਂ ਸੇ ਫੈਂਕਿਆ, ਚਲੋ ਦੇਖੀਏ।
ਹਾਂ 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 ਹਾਂ, ਠੀਕ ਆ,
ਮੈਂ ਉੱਥੇ ਜਾ ਕੇ ਕੀ ਦੇਖਦਾ,
ਮੈਂ ਕੈਮਰੇ ਨਾਲ ਵਾਲੀ ਕਰਦਾ ਆ।
ਮੈਂ ਮੈਂ ਦੱਸਦਾ ਮੈਂ ਉੱਥੇ ਕੀ ਦੇਖਦਾ।
ਹਾਂਜੀ,
ਉੱਥੇ ਜਾ ਕੇ ਮੇਰੀ ਗੱਡੀ ਦੇ ਆਲੇ ਦੁਆਲੇ, ਅੱਛਾ ਕਮਾਂ
ਅੱਛਾ, ਮਾਈਕ ਫੜ ਲਓ। ਹਾਂਜੀ, ਨਹੀਂ ਨਹੀਂ, ਕਾਪੀਰਾਈਟ ਨਹੀਂ, ਇਹਦਾ ਕਾਪੀਰਾਈਟ ਨਹੀਂ ਆਉਂਦਾ ਹੈਗਾ।
ਇਹ ਕਾਪੀਰਾਈਟ ਨਹੀਂ ਨਾ। ਤੇ ਮੈਂ ਉੱਥੇ ਜਾ ਕੇ ਕੀ ਦੇਖਦਾ, ਮੇਰੀ ਗੱਡੀ ਦੇ ਆਲੇ ਦੁਆਲੇ ਮੁਹੱਲੇ ਦੇ ਘੱਟੋ ਘੱਟ ਦਸ ਬੰਦੇ ਖੜੇ। ਮੈਨੂੰ ਐਂ ਲੱਗਿਆ ਵੀ ਕਿਤੇ ਕੋਈ ਬੰਦਾ ਗੱਡੀ ਚੀਰ ਫਾੜ ਕਰ ਗਿਆ, ਕੁਛ ਹੋ ਗਿਆ, ਗੱਡੀ ਨੂੰ ਨੁਕਸਾਨ ਹੋਇਆ ਆ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ।
ਹੂੰ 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 ਹੂੰ
ਮੇਰੇ ਮਨ 'ਚ ਖਿਆਲ ਆਇਆ, ਪਰ ਨਹੀਂ ਹੋਇਆ। ਤੇ ਫਿਰ ਮੈਂ ਉੱਥੇ ਕੀ ਦੇਖਦਾ, ਇੱਕ
ਦੇਖੋ, ਵਲੋਗ ਐਵੇਂ ਬਹੁਤ ਜ਼ਿਆਦਾ ਲੰਬਾ ਹੋ ਜਾਣਾ, ਤੁਸੀਂ ਕਿਰਪਾ ਕਰਕੇ ਦਰਸ਼ਕਾਂ ਨੂੰ ਹਾਂ ਮੇਨ ਮੇਨ ਪੁਆਇੰਟ ਹੈਡਿੰਗਾਂ ਦੱਸ ਦਿਓ, ਐਕਸਪਲੇਨ ਕਰਨ ਦੀ ਲੋੜ ਨਹੀਂ ਹੈਡਿੰਗ ਨੂੰ, ਆਪਣੇ ਪੁਆਇੰਟ ਪੁਆਇੰਟ ਦੱਸ ਦਿਓ ਬਸ।
ਮੌਕੇ ਤੇ ਮੌਕੇ ਹਾਂ ਹਾਂ ਤੇ ਮੈਂ ਜਾ ਕੇ ਦੇਖਿਆ ਵੀ ਓਕੇ ਓਕੇ ਤੇ ਉੱਥੇ ਕੀ ਹੋਇਆ ਵੀ ਗੱਡੀ ਝੀੜ ਲੱਗੀ ਹੋਈ ਸੀਗੀ, ਇੱਕ ਆਰਟੀਕਲ ਵਾਲਾ ਝੀੜ ਮਾਰ ਕੇ ਗਿਆ ਸੀ। ਤੇ ਆਪਣਾ ਭਾਈਚਾਰਾ ਵਧੀਆ ਮੁਹੱਲੇ ਦੇ ਵਿੱਚ, ਉਹਨਾਂ ਨੇ ਸਾਨੂੰ ਕਾਲ ਕੂਲ ਕਰਕੇ ਦੱਸਿਆ, ਬੰਦਾ ਰੋਕ ਕੇ ਰੱਖਿਆ ਹੋਇਆ।
ਹਾਂ,
ਤੇ ਫਿਰ ਮੈਂ ਕਾਲ ਕੀਤੀ ਥੋੜੀ ਦੇਰ ਬਾਅਦ ਬਿੱਲੇ ਨੂੰ, ਬਿੱਲਾ ਖੰਨੇ ਵਾਲਾ, ਬਿੱਲਾ ਬਦਮਾਸ਼।
ਬਿੱਲਾ ਖੰਨੇ ਵਾਲਾ ਤਾਂ ਮੈਂ ਹੀ ਆ, ਬਦਮਾਸ਼ ਮੈਨੂੰ ਪਤਾ ਨਹੀਂ ਕਿਹਨੂੰ ਫੋਨ ਕਰਿਆ ਇਹਨੇ।
ਤੇ ਬਿੱਲਾ ਬਦਮਾਸ਼ ਆਇਆ, ਬਿੱਲਾ ਬਦਮਾਸ਼ ਨੇ ਆ ਕੇ ਉੱਥੇ ਕੀ ਦੇਖਿਆ ਵੀ ਕੀ ਨਵਾਂ ਗੱਡੀ ਵਾਕਈ ਹੋਈ ਹੈ। ਉਹਨੇ ਜਾ ਕੇ ਗੱਲ ਕੀਤੀ ਉੱਥੇ, ਤੇ ਗੱਲ ਕਰਨ ਤੋਂ ਬਾਅਦ ਨਤੀਜਾ ਕੀ ਨਿਕਲਿਆ, ਬੰਦਾ ਬਦਤਮੀਜ਼ ਬਹੁਤ ਸੀ।
ਹਾਂ ਹਾਂ
ਤੇ ਉਹ ਜਿਸ ਹਿਸਾਬ ਨਾਲ ਉੱਥੇ ਗੱਲ ਕਰ ਰਿਹਾ ਸੀ, Tata ਦੇ ਉੱਥੇ ਗਏ ਸੀਗੇ ਸ਼ੋਰੂਮ ਦੇ ਵਿੱਚ, ਕਿਉਂਕਿ ਯਾਰ ਨਿਊ ਕਾਰ ਲਿੱਤੀ ਹੈ ਯਾਰ ਅਸੀਂ, ਪੈਸਾ ਲਾਇਆ ਆ, ਅੰਨਾ ਪੈਸਾ ਲਾਇਆ ਆ, ਕਿਉਂਕਿ ਲੋਨ ਵੀ ਚੱਲਦਾ ਜੇ।
ਹਾਂ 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 ਹਾਂ। ਅੱਛਾ,
ਤੇ ਫਿਰ ਅਸੀਂ ਉਹ
ਰਹਿਣ ਦੋ ਬੋਲਣ ਨੂੰ, ਐ ਬੋਲੋ ਜੀ।
ਹਾਂ ਤਾਂ ਫਿਰ ਅਸੀਂ ਉਹ ਬੰਦੇ ਨੂੰ Tata ਸ਼ੋਰੂਮ ਲੈ ਕੇ ਗਏ, ਕਿਉਂਕਿ ਤੁਹਾਨੂੰ ਜਿੱਦਾਂ ਕਿ ਅਸੀਂ ਪਹਿਲਾਂ ਦੱਸਿਆ ਵੀ ਅੰਨਾ ਪੈਸਾ ਲਾਇਆ ਆ ਕਿਸ਼ਤਾਂ ਤੇ, ਤੇ ਵਿਆਜ ਬਹੁਤ ਦੇਣਾ ਨਾ ਜੀ।
ਹੂੰ ਹੂੰ
ਤੇ ਅਸੀਂ ਅਸੀਂ ਉਹ ਜਦ ਬੰਦੇ ਕੋਲ ਪਹੁੰਚੇ ਉੱਥੇ, ਉਹ ਬੰਦਾ ਉਹਦੇ ਓਨਰ ਨਾਲ ਬਦਤਮੀਜ਼ੀ ਨਾਲ ਗੱਲ ਕਰ ਰਿਹਾ।
ਆਵਾਜ਼ ਮਿਊਟ ਕਰਦਾ। ਹਾਂ, ਬੜੇ ਗੰਦੇ ਤਰੀਕੇ ਨਾਲ।
ਉਹਨੇ ਖਰਚਾ ਦੱਸਿਆ ਪੱਚੀ ਸੌ ਤੋਂ, ਉਹਨੂੰ ਕਹਿੰਦਾ ਮੇਰੇ ਤੋਂ ਪੰਜ ਸੌ ਹਜ਼ਾਰ ਲੈ ਲਓ। ਕੀ ਗੱਲ ਬਾਈ, ਪਾਪੇ ਦੇ ਵਿਆਹ 'ਚ ਆਏ ਆ?
ਹਾਂ, ਇਹ ਗੱਲ ਤੁਸੀਂ ਉੱਥੇ ਕਾਹਤੋਂ ਨਹੀਂ ਕਹੀ ਉਹਨੂੰ?
ਓਏ ਆਪਾਂ ਬਦਤਮੀਜ਼ ਬਣ ਜਾਂਦੇ ਉੱਥੇ, ਹੁਣ ਆਪਾਂ ਇੱਥੇ ਕੋਈ ਨਹੀਂ ਹੈਗਾ, ਹੁਣ ਬੋਲ ਸਕਦੇ ਆਪਾਂ।
ਅੱਛਾ ਅੱਛਾ।
ਤੇ ਉਹ ਫਿਰ ਬੰਦੇ ਨੇ ਉਹਨੂੰ ਐ ਕਿਹਾ, ਕਹਿੰਦਾ ਯਾਰ ਤੂੰ ਜਾ ਯਾਰ, ਕਹਿੰਦਾ ਯਾਰ ਇਹਨੂੰ, ਕਹਿੰਦਾ ਬੰਦੇ ਨੂੰ ਬਾਹਰ ਲੈ ਕੇ ਜਾਓ, ਜਿਹੜਾ ਅੱਡੀ ਵਾਲਾ ਸੀ ਇਹਨੇ ਗੱਡੀ ਦੇ ਵਿੱਚ ਮਾਰਿਆ, ਉਹ ਕਹਿੰਦਾ ਇਹਨੂੰ ਬਾਹਰ ਕੱਢੋ, ਕਹਿੰਦਾ ਮੈਂ ਅੱਜ ਬੰਦੇ ਆਪਣੇ ਅੰਦਰ ਨਹੀਂ ਮਾਰਦਾ ਹੈਗਾ।
ਹੂੰ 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 ਹੂੰ
ਬੰਦਾ ਆਪਣੀ ਜਗ੍ਹਾ ਸਹੀ ਸੀ, ਅਗਲਾ ਕੋਈ ਵੀ ਕਾਹਤੋਂ ਕਹਿੰਦਾ ਕਿਸ ਤੋਂ ਸੁਣੂਗਾ ਮੈਂ। ਤੇ ਫਿਰ ਕਹਿੰਦਾ ਵੀ ਨਹੀਂ ਨਹੀਂ ਜੀ, ਇੱਥੇ ਇੱਕ ਹੋਰ ਹੈ, ਇੱਕ ਏਜੰਸੀ ਹੋਰ ਹੈ ਹੁੰਡੇ ਦੀ।
ਹੂੰ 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 ਹੂੰ
ਅਸੀਂ ਉਹ ਏਜੰਸੀ ਦੇ ਵਿੱਚ ਗਏ ਤੇ ਕਹਿੰਦਾ ਮੇਰੇ ਜਾਣਕਾਰ ਨੇ ਉੱਥੇ ਆਹ ਫਲਾਣਾ ਢਮਕਾਣਾ ਰੋਹ 'ਚ ਬੈਠਾ। ਤੇ ਮੈਂ ਉਹਦੇ ਸਾਹਮਣੇ ਫੜ ਮਾਰੀ, ਮੈਂ ਕਿਹਾ ਐਂ ਕਰੋ ਜੀ ਐਕਟਿਵਾ ਅੰਦਰ ਲਾਓ ਘਰ ਅੰਦਰ।
ਹੂੰ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਇਦਾਂ ਹੀ ਹੋਇਆ ਸੀ।
ਗੱਲ ਕੀਤੀ ਨਹੀਂ ਸੀ ਐ, ਉਹਦੇ ਮੂਹਰੇ ਕੀਤੀ ਸੀ ਇਹ ਗੱਲ ਤਾਂ।
ਨਹੀਂ ਕੀਤੀ ਜੀ, ਕੀਤੀ ਜੀ।
ਹਾਂ, ਤੇ ਅਸੀਂ ਐਕਟਿਵਾ ਲਗਾਉਣ ਦੀ ਕੋਸ਼ਿਸ਼ ਕੀਤੀ, ਖੜਦਾ ਮੈਂ ਕਰਕੇ ਗੱਲ ਕਰਦਾ ਰਹਿੰਦਾ ਹਾਂ।
ਹਾਂ ਹਾਂ ਹਾਂ।
ਤੇ ਬੰਦੇ ਨੇ ਫਿਰ ਜੀ ਉੱਥੇ ਆ ਕੇ ਕੰਮ ਕੁਮ ਕਰਵਾਇਆ ਤੇ ਸਾਡਾ ਖਰਚਾ ਫਿਰ ਉਹ ਨਿਕਲਿਆ ਸਿਰਫ ਦੋ ਹਜ਼ਾਰ ਰੁਪਏ ਦਾ।
ਹੂੰ।
ਤੇ ਹੁਣ ਉਹ ਬੰਦੇ ਨੂੰ ਅਸੀਂ ਵੇਟ ਕਰ ਰਹੇ ਹਾਂ, ਜਦੋਂ ਵੀ ਆਊਗਾ। ਸਾਨੂੰ ਵੈਸੇ ਕਾਲ ਆ ਚੁੱਕੀ ਏਜੰਸੀ ਤੋਂ ਵੀ ਆਪਣੀ ਗੱਡੀ ਖੜਾ ਦਿਓ। ਤੇ ਅਸੀਂ ਬਸ ਇੱਕ ਨਾਸ਼ਤਾ ਪਾਣੀ ਕਰਨ ਲੱਗੇ ਹਾਂ, ਨਾਸ਼ਤਾ ਪਾਣੀ ਕਰਕੇ ਫਿਰ ਅਸੀਂ ਜਾਂਦੇ ਹਾਂ ਉੱਥੇ ਏਜੰਸੀ ਦੇ ਵਿੱਚ, ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਇੱਕ ਨਵੇਂ ਕਾਰ ਦੇ ਨਾਲ, ਇੱਕ ਨਵੇਂ ਪੇਂਟ ਦੇ ਨਾਲ, ਇੱਕ ਨਵੀਂ ਉਮੰਗ ਦੇ ਨਾਲ। ਤੇ ਜਿੱਦਾਂ ਕਿੱਦਾਂ ਮੈਂ ਤੁਹਾਡਾ ਆਪਣਾ ਨਮਨ, ਇਹ ਤੁਹਾਡਾ ਬੇਗਾਨਾ ਬਿੱਲਾ
ਮੈਂ ਤੁਹਾਡਾ ਵੰਸ਼ਿਕ ਘਈ ਉਰਫ Grey Eye Vlogger ਉਰਫ ਬਿੱਲੀਆਂ ਅੱਖਾਂ ਵਾਲਾ ਮੁੰਡਾ
ਉਰਫ ਹਰਾਮੀ ਬੰਦਾ, ਤੁਹਾਨੂੰ ਤਾਂ ਪਤਾ ਹੀ ਹੈ ਜਿੰਨੇ
ਉਰਫ ਬਲੂਇਸ਼ ਗ੍ਰੇ ਆਈਜ਼। ਹੁਣ
ਉੱਤੋਂ ਬੰਦੇ ਨੇ ਫੜ ਵੀ ਐ ਜੀ ਮਾਰ ਦਿੰਦਾ, ਕਹਿੰਦੇ ਅੱਖਾਂ ਦੇ ਰਿਲੇਟਡ ਦਾ, ਕਹਿੰਦਾ ਜੀ ਜਿਹੇ ਜਿਹੇ ਮੈਂ ਕੱਪੜੇ ਪਾਉਂਦਾ ਨਾ ਉਹੋ ਜਿਹੇ ਅੱਖਾਂ ਹੋ ਜਾਂਦੀਆਂ ਨੇ।
ਅੱਖਾਂ ਦਾ ਦੇਖੋ ਜੀ, ਮੇਰੀ ਅੱਖਾਂ ਦਾ ਕਲਰ, ਅੱਖਾਂ ਦਾ ਕਲਰ ਜਿਹੜਾ ਮੇਰਾ ਆ ਬਹੁਤ ਜ਼ਿਆਦਾ ਲਾਈਟ ਆ,
ਐਂ ਕਰੋ ਸੰਤਰੀ ਕੱਪੜੇ ਪਾਓ, ਤੈਨੂੰ ਦਿਖਾਓ ਕਿੱਥੇ ਸੰਤਰੀ ਹੁੰਦਾ ਇਹ। ਆਪਾਂ ਵੈਸੇ ਵਲੌਗ ਦੇ ਵਿੱਚ ਅੱਖਾਂ ਦੀ ਗੱਲ ਤਾਂ ਕਰ ਨਹੀਂ ਰਹੇ,
ਲਾਈਟ ਕਲਰ ਆ ਅੱਖਾਂ ਦਾ। ਤੇ ਹੁਣ ਗੱਲ ਗੱਲ ਜਿਹੜੀ ਗੱਲ ਜਿਹੜੀ ਹੈਗੀ ਆ ਉਹ ਇਹ ਆ ਕਿ ਜਦ ਮੈਂ ਕੋਈ ਕਿਸੇ ਕਲਰ ਦੇ ਕੱਪੜੇ ਪਾਉਂਦਾ ਆ ਤਾਂ ਜਿਵੇਂ ਜਿਹੜਾ ਵੀ ਮੈਂ ਕਲਰ ਦਾ ਕੱਪੜਾ ਪਾਉਂਦਾ ਆ, ਜੋ ਉਹਦਾ ਸ਼ੇਡ ਹੁੰਦਾ ਹੈ ਨਾ, ਉਹ ਰਿਫਲੈਕਸ ਕਰਦਾ ਹੈ ਥਰੂ ਮਾਈ ਆਈਜ਼।
ਨਹੀਂ ਦੇਖਣਾ ਯਾਰ ਉਹਨਾਂ ਨੇ, ਅੱਖਾਂ ਬੰਦ ਰੱਖੋ। ਅੱਛਾ ਝੂਠ ਆ ਜੀ, ਝੂਠ ਆ, ਕੋਈ ਐਡੀ ਗੱਲਬਾਤ ਨਹੀਂ ਆ। ਹੁਣ ਨੀਲੇ ਪਾਏ ਹੋਏ ਨੇ, ਅੱਖਾਂ ਦੇਖ ਲਓ ਇਹਦੀਆਂ ਕਿੰਨੀਆਂ ਕਿੰਨੀਆਂ ਕਿ ਨੀਲੀਆਂ ਨੇ, ਹੈ ਹੀ ਨਹੀਂ ਪਤਾ ਸਾਨੂੰ, ਅਸੀਂ ਰੋਜ਼ ਰਹਿੰਦੇ ਆ ਬੰਦੇ ਨਾਲ।
ਅੱਖਾਂ ਤੁਹਾਨੂੰ ਮੇਰੀਆਂ ਡਾਰਕ ਲੱਗਦੀਆਂ ਹੋਣਗੀਆਂ ਹਲਕੀ ਹਲਕੀਆਂ, ਉਹ ਨੀਲੀਆਂ, ਉਹ ਐ ਥੋੜੀ ਹੈ ਕਿ ਨੀਲੀਆਂ ਹੋ ਜਾਣਗੀਆਂ, ਰਿਫਲੈਕਸ ਵੱਜੂਗਾ।
ਹਾਂ ਫਿਰ ਰਿਫਲੈਕਸ਼ਨ ਦਾ ਕੀ ਮਤਲਬ ਆ, ਬੋਲਦਾ ਕਿਵੇਂ ਤੂੰ?
ਜੈਲਸੀ, ਅੱਗ ਲੱਗ ਰਹੀ ਹੈ ਨੀਚੇ ਐ ਕਰਕੇ।
जल रहा है ये। इसकी सीट पे हाथ लगाओगे टेम्परेचर सौ प्लस जाया होगा, ऐसा है ये।
ਉਹ
Mute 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 mute. ਦੇਖੋ ਜੀ, ਇਸ ਵਾਰ ਕੋਈ ਗਾਲ ਨਹੀਂ ਕੱਢੀ ਹੈਗੀ, ਕੋਈ ਗਾਲ ਨਹੀਂ ਸੀ ਇਹ। ਇਹ ਕਿਸੇ ਧਰਮ ਨੂੰ ਬਹੁਤ ਇੰਨਾ ਗੰਦਾ ਬੋਲਿਆ ਗਿਆ ਤਾਂ ਕਰਕੇ ਮਿਊਟ ਕਰਤਾ।
ਗੰਦਾ ਥੋੜਾ ਬੋਲਿਆ,
ਚੰਗਾ ਵੀ ਥੋੜੀ ਸੀ।
ਉਹ ਵੈਸੇ ਉਹ ਤਾਂ ਕਹਿੰਦੇ ਇਹਨੂੰ ਚਲੋ ਮਿਊਟ ਕਰ ਦਿਓ, ਆਪਾਂ ਧਰਮ ਨਹੀਂ ਉਹ ਕਰਨਾ ਚਾਹੁੰਦੇ ਕਿਸੇ ਦਾ, ਆਪਾਂ ਲੜਾਈ ਨਹੀਂ ਚਾਹੁੰਦੇ ਹੈਗੇ।
ਆਹੋ, ਜੇ ਉਹ ਧਰਮ ਦਾ ਕੋਈ ਬੰਦਾ ਦੇਖ ਰਿਹਾ ਹੋਇਆ।
ਇਹਨੇ ਬਚਣਾ ਹਿੱਕ ਚਾ ਕੇ ਵੱਜੇ ਇਹਦੇ, ਇਹਦੀ ਹਿੱਕ ਚ ਆ ਕੇ ਵੱਜੇ,
ਮੇਰੀ ਇੱਕ ਜਗ੍ਹਾ ਤੋਂ ਵੱਜੀ, ਇਹਦੀ ਇੱਕ ਚ ਵੱਜੀ ਸਾਲੇ ਦੀ ਚ,
ਇਹਦੀ ਹਿੱਕ ਚ ਵੱਜੇ। ਇਹਨੇ ਹਿੱਕ ਤੇ ਵੀ ਪੈਸਾ ਲਾਇਆ ਹੋਇਆ।
ਇਹਦੀ ਇੱਕ ਤੇ ਅਹ, ਇਹ ਇਹ ਇਹ- ਇਹਦੀ ਇੱਕ ਤੇ, ਇਹਦੀ ਇੱਕ ਤੇ, ਇਹਦੀ ਇੱਕ ਤੇ।
ਆਹੀ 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 ਪਹੁੰਚ ਗਿਆ, ਪਹੁੰਚ ਗਿਆ।